ਗੁੱਡ ਮਾਰਨਿੰਗ, ਸਵਾਗਤ, ਅਭਿਨੰਦਨ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ Astrologer ਤੇ ਵਾਸਤੂ ਐਕਸਪਰਟ JIshnu Gupta ਆਪ ਸਭ ਦਾ ਇਸ ਖਾਸ ਪ੍ਰੋਗਰਾਮ ਅੱਜ ਦਾ ਰਾਸ਼ੀਫਲ ਵਿੱਚ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਵਿੱਚ ਅਸੀਂ ਜਾਣਾਂਗੇ ਕਿ ਅੱਜ ਰਾਸ਼ੀ ਅਨੁਸਾਰ ਤੁਹਾਡਾ ਰਾਸ਼ੀਫਲ ਕੀ ਕਹਿੰਦਾ ਹੈ, ਲੱਕੀ ਕਲਰ ਕਿਹੜਾ ਹੈ, ਲੱਕੀ ਨੰਬਰ ਕੀ ਹੈ, ਸਾਵਧਾਨੀ ਕੀ ਵਰਤਣੀ ਹੈ ਤੇ ਸਮੱਸਿਆ ਸਮਾਧਾਨ ਕੀ ਹੈ, ਇਸ ਉੱਤੇ ਅਸੀਂ ਚਰਚਾ ਕਰਾਂਗੇ। ਪ੍ਰੋਗਰਾਮ ਵਿੱਚ ਅੱਗੇ ਤੁਹਾਡੇ ਪੁੱਛੇ ਹੋਏ ਸਵਾਲ ਦਾ ਅਸੀਂ ਜਵਾਬ ਦੇਵਾਂਗੇ। ਆਓ ਸ਼ੁਰੂ ਕਰਦੇ ਹਾਂ ਪਹਿਲੀ ਰਾਸ਼ੀ ਏਰੀਜ਼ ਯਾਨੀ ਮੇਸ਼ ਤੋਂ। ਮੇਸ਼ ਰਾਸ਼ੀ ਦੇ ਜਾਤਕਾਂ ਲਈ ਅੱਜ ਬਿਜ਼ਨਸ ਵਿੱਚ ਲਗਾਤਾਰ ਮਿਹਨਤ ਕਰਨ ਦੀ ਲੋੜ ਹੈ ਤੇ ਲਗਾਤਾਰ ਮਿਹਨਤ ਤੋਂ ਬਾਅਦ ਹੀ ਤੁਹਾਨੂੰ ਅੱਜ ਲਾਭ ਮਿਲੇਗਾ। ਅਚਾਨਕ ਪਰਿਵਾਰ ਵਿੱਚ ਕੋਈ ਸ਼ੁਭ ਸਮਾਚਾਰ ਤੁਹਾਨੂੰ ਮਿਲ ਸਕਦਾ ਹੈ, ਜਿਸ ਕਰਕੇ ਮਨ ਖੁਸ਼ ਰਹੇਗਾ ਤੇ ਰੀਸਾਈਕਲਿੰਗ ਦੇ ਬਿਜ਼ਨਸ ਵਿੱਚ ਜੁੜੇ ਹੋਏ ਲੋਕਾਂ ਨੂੰ ਬਹੁਤ ਵੱਡਾ ਕੋਈ ਆਰਡਰ ਮਿਲ ਸਕਦਾ ਹੈ। ਕੋਈ ਸਰਕਾਰ ਨਾਲ ਐਸੋਸੀਏਸ਼ਨ ਹੋ ਸਕਦੀ ਹੈ, ਜਿਸ ਕਰਕੇ ਤੁਹਾਡਾ ਬਿਜ਼ਨਸ ਬਹੁਤ ਫੈਲੇਗਾ। ਬਜ਼ੁਰਗਾਂ ਦੀ ਕਮਾਈ ਹੋਈ ਦੌਲਤ ਨੂੰ ਅੱਜ ਤੁਸੀਂ ਇੰਜੋਏ ਕਰੋਗੇ। ਅੱਜ ਉਪਾਅ ਕੀ ਕਰਨਾ ਹੈ ਕਿ ਮਿੱਠੀ ਰੋਟੀਆਂ ਗਾਂ ਨੂੰ ਪਾਣੀ ਹੈ। ਲੱਕੀ ਨੰਬਰ ਹੈ 5 and lucky colour is golden. Taurus ਯਾਨੀ ਵ੍ਰਿਸ਼ਭ ਰਾਸ਼ੀ। ਪਿਤਾ ਵੱਲੋਂ ਕੋਈ ਨਾ ਕੋਈ ਉਪਹਾਰ, ਕੋਈ ਗਿਫਟ ਤੁਹਾਨੂੰ ਸੁੰਦਰ ਜਿਹਾ ਮਿਲ ਸਕਦਾ ਹੈ। ਧਾਰਮਿਕ ਯਾਤਰਾ ਤੁਹਾਡੀ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਉਹਦੇ ਉੱਤੇ ਜਾਓ, ਸਫਲ ਯਾਤਰਾ ਤੁਹਾਡੀ ਰਹੇਗੀ ਤੇ ਮਨ ਨੂੰ ਵੀ ਸ਼ਾਂਤੀ ਦਾ ਅਹਿਸਾਸ ਹੋਏਗਾ। ਹਾਇਰ ਸਟੱਡੀ ਵਾਸਤੇ ਵਿਦੇਸ਼ ਜਾਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਹਾਨੂੰ ਵਿਦੇਸ਼ ਜਾਣ ਦਾ ਅਵਸਰ ਵੀ ਪ੍ਰਾਪਤ ਹੋ ਸਕਦਾ ਹੈ ਤੇ ਨੌਕਰੀ ਕਰਨ ਵਾਲਿਆਂ ਨੂੰ ਪ੍ਰਮੋਸ਼ਨ ਅੱਜ ਜ਼ਰੂਰ ਮਿਲ ਸਕਦੀ ਹੈ। ਉਪਾਅ ਕੀ ਕਰਨਾ ਹੈ? ਖੀਰ ਮਾਤਾ ਜੀ ਦੇ ਮੰਦਿਰ ਵਿੱਚ ਚੜਾਣੀ ਹੈ। Lucky colour is green and lucky number is 6। Gemini ਯਾਨੀ ਮਿਥੁਨ ਰਾਸ਼ੀ। ਕੰਮਕਾਜ ਵਾਲੀ ਜਗ੍ਹਾ ਤੇ ਮਾਹੌਲ ਅੱਜ ਖੁਸ਼ਨੁਮਾ ਬਣਿਆ ਰਹੇਗਾ। ਤੁਹਾਡਾ ਮਨ ਵੀ ਕੰਮ ਵਿੱਚ ਲੱਗੇਗਾ ਤੇ ਦੋਸਤਾਂ ਨਾਲ ਕੋਈ ਯਾਤਰਾ ਦਾ ਪ੍ਰੋਗਰਾਮ ਜੇ ਤੁਸੀਂ ਬਣਾ ਰਹੇ ਹੋ ਤਾਂ ਤੁਸੀਂ ਜ਼ਰੂਰ ਜਾਓ। ਹੋ ਸਕਦਾ ਹੈ ਇਹ ਪ੍ਰੋਗਰਾਮ ਤੁਹਾਡਾ ਪਾਣੀ ਦੇ ਕਿਤੇ ਨਜ਼ਦੀਕ ਬਣ ਜਾਏ, ਕੋਈ ਬੀਚ ਵਿੱਚ ਤੁਸੀਂ ਜਾ ਸਕਦੇ ਹੋ ਜਾਂ ਸਮੁੰਦਰੀ ਕਰੂਜ਼ ਵੀ ਤੁਸੀਂ ਕਰ ਸਕਦੇ ਹੋ। ਬਿਜ਼ਨਸ ਨੂੰ ਲੈ ਕੇ ਜੋ ਚਿੰਤਾਵਾਂ ਸਨ ਅੱਜ ਉਹ ਖਤਮ ਹੋ ਜਾਣਗੀਆਂ ਤੇ ਆਪਣੇ ਸਾਥੀਆਂ ਨਾਲ ਸਲਾਹ ਮਸ਼ਵਰਾ ਕਰਦੇ ਹੋਏ ਤੁਸੀਂ ਆਪਣੇ ਸੈਂਟੀਮੈਂਟਸ ਤੇ ਥੋੜਾ ਕੰਟਰੋਲ ਰੱਖਣਾ ਹੈ। ਉਪਾਅ ਕੀ ਕਰਨਾ ਹੈ? ਹਰਾ ਪੈਨ ਇੱਕ ਆਪਣੇ ਕੋਲ ਰੱਖਣਾ ਹੈ। Lucky colour is blue and lucky number is 16। Cancer ਯਾਨੀ ਕਰਕ ਰਾਸ਼ੀ। ਸਿਹਤ ਵਿੱਚ ਤੁਹਾਡੇ ਇੰਪਰੂਵਮੈਂਟ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਕਰਕੇ ਮਨ ਤੁਹਾਡਾ ਖੁਸ਼ ਰਹੇਗਾ।
ਬਿਜ਼ਨਸ ਵਿੱਚ ਕੋਈ ਜੇਕਰ ਡਿਸੀਜਨ ਲੈਣਾ ਚਾਹੁੰਦੇ ਹੋ, ਫੈਸਲਾ ਲੈਣਾ ਚਾਹੁੰਦੇ ਹੋ, ਤਾਂ ਉਹ ਫੈਸਲਾ ਜ਼ਮੀਨੀ ਪੱਧਰ ਉੱਤੇ ਹੋ ਰਹੀਆਂ ਘਟਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਲੈਣਾ ਹੈ। ਪ੍ਰੈਕਟੀਕਲ ਅਪਰੋਚ ਨਾਲ ਚੱਲੋ, ਤੁਹਾਨੂੰ ਇਹ ਡਿਸੀਜਨ ਫਾਇਦਾ ਦੇਗਾ। ਅੱਜ ਮਾਤਾ ਜੀ ਨਾਲ ਤੁਹਾਡਾ ਪਿਆਰ, ਮਦਰ ਨਾਲ ਤੁਹਾਡੀ ਸਾਂਝ ਜਿਹੜੀ ਹੈ ਉਹ ਵਧੇਗੀ ਤੇ ਉਹਨਾਂ ਦੇ ਸੁਪਨਿਆਂ ਨੂੰ ਤੁਸੀਂ ਪੂਰਾ ਕਰ ਪਾਓਗੇ। ਸੀਨੀਅਰ ਦੀ ਸਲਾਹ ਤੋਂ ਬਗੈਰ ਅੱਜ ਕੋਈ ਵੀ ਡਿਸੀਜਨ ਨਾ ਲਓ। ਉਪਾਅ ਕੀ ਕਰਨਾ ਹੈ ਕਿ ਪਾਣੀ ਦੀ ਛਬੀਲ ਕਿਤੇ ਲਗਵਾ ਦਿਓ। Lucky colour is red and lucky number is 17। Leo ਯਾਨੀ ਸਿੰਘ ਰਾਸ਼ੀ। ਫੋਰਨ ਸੈਟਲ ਹੋਣ ਦਾ ਸੁਨਹਿਰਾ ਤੁਹਾਡੇ ਲਈ ਮੌਕਾ ਹੈ। ਫੋਰਨ ਜਾਣਾ ਚਾਹੁੰਦੇ ਹੋ, ਵਿਦੇਸ਼ ਜਾਣਾ ਚਾਹੁੰਦੇ ਹੋ, ਸੈਟਲ ਹੋਣਾ ਚਾਹੁੰਦੇ ਹੋ, ਦਿਨ ਸ਼ੁਭ ਹੈ। ਆਪਣੀ ਐਪਲੀਕੇਸ਼ਨ ਫਾਈਲ ਤੁਸੀਂ ਲਗਾ ਸਕਦੇ ਹੋ। ਪਿਤਾ ਜੀ ਨਾਲ ਫੋਰਨ ਘੁੰਮਣ ਦਾ ਕੋਈ ਪ੍ਰੋਗਰਾਮ ਬਣ ਸਕਦਾ ਹੈ, ਆਪਣੇ ਫਾਦਰ ਨਾਲ ਤੁਸੀਂ ਜਾ ਸਕਦੇ ਹੋ। ਧਾਰਮਿਕ ਕੰਮਾਂ ਤੇ ਪੈਸਾ ਤੁਹਾਡਾ ਖਰਚ ਹੋਏਗਾ। ਘਰ ਵਿੱਚ ਕੋਈ ਮੰਗਲੀਕ ਕਾਰਜ ਹੋ ਸਕਦਾ ਹੈ, ਜਿਸ ਕਰਕੇ ਘਰ ਵਿੱਚ ਸ਼ਾਂਤੀ ਬਣੀ ਰਹੇਗੀ। ਯਾਤਰਾ ਦੇ ਦੌਰਾਨ ਧਾਰਮਿਕ ਕਿਸੇ ਗੁਰੂ ਨਾਲ ਤੁਹਾਡੀ ਮੁਲਾਕਾਤ ਹੋ ਸਕਦੀ ਹੈ, ਜੋ ਤੁਹਾਡੀ ਲਾਈਫ ਵਿੱਚ ਵੱਡਾ ਬਦਲਾਵ ਲਿਆ ਸਕਦੀ ਹੈ। ਉਪਾਅ ਕੀ ਕਰਨਾ ਹੈ ਕਿ ਸਵੇਰ ਉੱਠ ਕੇ ਸੂਰਜ ਨੂੰ ਪ੍ਰਣਾਮ ਕਰਨਾ ਹੈ। ਲੱਕੀ ਕਲਰ ਹੈ copper and lucky number is 10। Virgo ਯਾਨੀ ਕੰਨਿਆ ਰਾਸ਼ੀ। ਅਚਾਨਕ ਸਿਹਤ ਤੁਹਾਡੀ ਖਰਾਬ ਹੋ ਸਕਦੀ ਹੈ, ਆਪਣੇ ਖਾਣ ਪੀਣ ਦਾ ਧਿਆਨ ਰੱਖਣਾ ਹੈ। ਵਿਅਰਥ ਦੀ ਦੌੜ ਧੁੱਪ ਤੋਂ ਬਚਣਾ ਹੈ। ਅੱਜ ਐਫਰਟ ਜ਼ਿਆਦਾ, ਕੰਮ ਜ਼ਿਆਦਾ ਤੇ ਥੋੜਾ ਫਾਇਦਾ ਤੁਹਾਨੂੰ ਘੱਟ ਹੋਏਗਾ। ਆਪਣੇ ਬਿਜ਼ਨਸ ਨੂੰ ਲੈ ਕੇ ਚਿੰਤਾਵਾਂ ਤੁਹਾਡੀਆਂ ਵੱਧ ਸਕਦੀਆਂ ਨੇ, ਇਸ ਲਈ ਸੋਚ ਸਮਝ ਕੇ ਸਾਰੇ ਫੈਸਲੇ ਲੈਣੇ ਨੇ। ਬਿਜ਼ਨਸ ਵਿੱਚ ਥੋੜਾ ਕੈਲਕੂਲੇਟਿਵ ਹੋ ਕੇ, ਆਪਣੇ ਕੰਮ ਵਿੱਚ ਕੈਲਕੂਲੇਟਿਵ ਹੋ ਕੇ, ਜੌਬ ਵਿੱਚ ਵੀ ਆਪਣੇ ਟਾਰਗੇਟਸ ਦਾ ਧਿਆਨ ਰੱਖਦੇ ਹੋਏ ਕੰਮ ਕਰਨਾ ਹੈ। ਜ਼ਿਆਦਾ ਲਾਲਚ ਵਿੱਚ ਨਹੀਂ ਫਸਣਾ। ਅੱਜ ਉਪਾਅ ਕੀ ਕਰਨਾ ਹੈ ਕਿ ਲੰਗਰ ਵਿੱਚ ਹਰੀ ਸਬਜ਼ੀਆਂ ਦਾ ਦਾਨ ਦੇਣਾ ਹੈ। Lucky colour is pink and lucky number is 11। ਦੋਸਤੋ, ਜੇਕਰ ਤੁਹਾਡੇ ਮਨ ਵਿੱਚ ਜੋਤਿਸ਼, ਵਾਸਤੂ ਜਾਂ ਅੰਕ ਸ਼ਾਸਤਰ ਨੂੰ ਲੈ ਕੇ ਕੋਈ ਵੀ ਸਵਾਲ ਹੈ, ਜਿਗਿਆਸਾ ਹੈ, ਕੁਝ ਪੁੱਛਣਾ ਚਾਹੁੰਦੇ ਹੋ, ਆਪਣੇ ਕਰੀਅਰ ਨੂੰ ਲੈ ਕੇ ਚਿੰਤਿਤ ਹੋ, ਬਿਜ਼ਨਸ ਕਿਹੜਾ ਮੈਂ ਕਰਾਂ ਇਹਦੇ ਲਈ ਤੁਹਾਡੇ ਮਨ ਵਿੱਚ ਸਭ ਕੁਝ ਸਵਾਲ ਹੈ, ਜਾਂ ਬੱਚੇ ਦੇ ਕਰੀਅਰ ਸਿਲੈਕਸ਼ਨ ਨੂੰ ਲੈ ਕੇ ਚਿੰਤਿਤ ਹੋ, ਜਾਂ ਤੁਹਾਡੇ ਆਪਣੇ ਵਿਆਹ ਵਿੱਚ ਕੋਈ ਅੜਚਨ ਆ ਰਹੀ ਹੈ, ਜਾਂ ਬਿਜ਼ਨਸ ਵਿੱਚ ਕੋਈ ਅੜਚਨ ਹੈ, ਕੰਮਕਾਜ ਬਣਦਾ ਬਣਦਾ ਵਿਗੜ ਜਾਂਦਾ ਹੈ ਜਾਂ ਸ਼ੁਰੂ ਹੀ ਨਹੀਂ ਹੋ ਪਾ ਰਿਹਾ, ਕੋਈ ਵੀ ਸਮੱਸਿਆ ਤੁਹਾਡੇ ਮਨ ਵਿੱਚ ਹੈ, ਆਪਣੇ ਬਿਜ਼ਨਸ ਦਾ ਜਾਂ ਆਪਣਾ ਨਾਮ ਅੰਕ ਸ਼ਾਸਤਰ ਅਨੁਸਾਰ ਬਦਲ ਕੇ ਆਪਣੇ ਕਰੀਅਰ ਵਿੱਚ, ਕੰਮ ਵਿੱਚ ਚਾਰ ਚੰਨ ਲਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣਾ ਨਾਮ, ਆਪਣੀ ਡੇਟ ਆਫ ਬਰਥ, ਟਾਈਮ ਤੇ ਪਲੇਸ ਆਫ ਬਰਥ ਸਾਨੂੰ ਥੱਲੇ ਦਿੱਤੇ ਗਏ ਨੰਬਰ ਉੱਤੇ ਭੇਜੋ। ਅਸੀਂ ਤੁਹਾਡੇ ਸਾਰੇ ਸਮੱਸਿਆਵਾਂ ਦਾ ਸਮਾਧਾਨ ਜ਼ਰੂਰ ਕਰਾਂਗੇ।
ਅੱਜ ਅਮਰੀਕ ਸਿੰਘ ਜੀ ਨੇ ਮਾਨਸਾ ਤੋਂ ਪ੍ਰਸ਼ਨ ਪੁੱਛਿਆ ਹੈ ਕਿ ਉਹਨਾਂ ਦੀ ਹੈਲਥ ਜਿਹੜੀ ਹੈ, ਸਿਹਤ ਜਿਹੜੀ ਹੈ, ਉਹ ਠੀਕ ਨਹੀਂ ਰਹਿੰਦੀ, ਬਾਰ-ਬਾਰ ਖਰਾਬ ਹੁੰਦੀ ਹੈ, ਕੀ ਉਪਾਅ ਕਰਨਾ ਚਾਹੀਦਾ ਹੈ? ਅਮਰੀਕ ਜੀ, ਤੁਹਾਡੀ ਰਾਸ਼ੀ ਮੇਸ਼ ਲਗਨ ਦੀ ਰਾਸ਼ੀ ਹੈ ਤੇ ਮੇਸ਼ ਲਗਨ ਦਾ ਸਵਾਮੀ ਮੰਗਲ ਚੌਥੇ ਭਾਵ 'ਚ ਨੀਚ ਦਾ ਹੈ। ਤੁਹਾਡੀ ਰਾਸ਼ੀ ਸਿੰਘ ਹੈ ਤੇ ਲਗਨ ਵਿੱਚ ਤੁਹਾਡਾ ਸ਼ਨੀ ਨੀਚ ਦਾ ਹੈ ਤੇ ਵਕਰੀ ਹੈ। ਇਹ ਮੰਗਲ ਤੇ ਸ਼ਨੀ ਦਾ ਜਿਹੜਾ ਇੱਕ ਕੰਬੀਨੇਸ਼ਨ ਤੁਹਾਡੇ ਹੋਰੋਸਕੋਪ ਵਿੱਚ ਹੈ, ਇਸ ਕਰਕੇ ਇਨਸਾਨ ਦੀ ਸਿਹਤ ਕਦੀ ਵੀ ਪ੍ਰੋਪਰ ਤਰੀਕੇ ਨਾਲ ਸਹੀ ਨਹੀਂ ਰਹਿੰਦੀ, ਉਹਨੂੰ ਕੋਈ ਨਾ ਕੋਈ ਸਰੀਰ ਪੱਖੋਂ ਤਕਲੀਫ ਰਹਿੰਦੀ ਹੈ। ਦਸ਼ਾ ਵੀ ਤੁਹਾਡੀ ਸ਼ੁੱਕਰ ਦੀ ਚੱਲ ਰਹੀ ਹੈ, ਜੋ ਕਿ ਤੁਹਾਡਾ ਮਾਰਕੇਸ਼ ਹੈ, ਜੋ ਸਿਹਤ ਖਰਾਬ ਕਰਦਾ ਹੈ। ਉਹਦੇ ਨਾਲ ਨਾਲ ਸ਼ਡਾਸ਼ਟਕ ਵਿੱਚ ਕੇਤੂ ਹੈ, ਜਿਸ ਕਾਰਨ ਬਾਰ-ਬਾਰ ਹਸਪੀਟਲ ਦੇ ਚੱਕਰ ਜਾਂ ਡਾਕਟਰ ਦੇ ਚੱਕਰ ਲਗਾਣੇ ਪੈ ਰਹੇ ਨੇ। ਮਲਟੀਪਲ ਹੈਲਥ ਇਸ਼ੂਜ਼ ਤੁਹਾਡੇ ਬਣੇ ਰਹਿੰਦੇ ਆ ਤੇ ਮੈਡੀਸਿਨ ਤੁਹਾਨੂੰ ਖਾਣੀ ਪੈਂਦੀ ਹੈ। ਤੁਹਾਨੂੰ ਸਿਹਤ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ। ਉਹਦੇ ਲਈ ਉਪਾਅ ਕੀ ਕਰਨਾ ਹੈ ਕਿ ਸਿੰਦੂਰ ਤੇ ਚਮੇਲੀ ਦਾ ਤੇਲ ਹਰ ਮੰਗਲਵਾਰ ਹਨੂਮਾਨ ਮੰਦਿਰ ਵਿੱਚ ਚੜਾ ਦਿਓ। ਤਿਲ ਦੇ ਤੇਲ ਦਾ ਦੀਪਕ ਸ਼ਨੀਵਾਰ ਦੇ ਸ਼ਨੀਵਾਰ ਪਿੱਪਲ ਦੇ ਪੇੜ ਹੇਠਾਂ ਤੁਸੀਂ ਜਲਾਓ, ਉਹ ਤੁਹਾਡੇ ਲਈ ਬਹੁਤ ਲਾਭਕਾਰੀ ਸਿੱਧ ਹੋਏਗਾ। ਤੇ ਸ਼ੁੱਕਰਵਾਰ ਦੇ ਸ਼ੁੱਕਰਵਾਰ ਖੀਰ ਦਾ ਕੀਤਾ ਦਾਨ ਤੁਹਾਡੀ ਸਿਹਤ ਨੂੰ ਵਧੀਆ ਰੱਖੇਗਾ। ਹੁਣ ਗੱਲ ਕਰਦੇ ਹਾਂ ਲਿਬਰਾ ਯਾਨੀ ਤੁਲਾ ਰਾਸ਼ੀ ਦੀ। ਤੁਲਾ ਰਾਸ਼ੀ ਦੇ ਜਾਤਕਾਂ ਦੇ ਪਰਿਵਾਰ ਦੀ ਪ੍ਰਾਪਰਟੀ ਵਿੱਚ ਜੇਕਰ ਕੋਈ ਫੈਸਲਾ ਜ਼ਰੂਰੀ ਲੈਣਾ ਹੈ ਪਰਿਵਾਰ ਨੇ, ਅੱਜ ਉਹ ਫੈਸਲਾ ਲਿੱਤਾ ਜਾ ਸਕਦਾ ਹੈ। ਇਹ ਫੈਸਲਾ ਤੁਹਾਡੇ ਜੀਵਨ ਵਿੱਚ ਇੱਕ ਬਹੁਤ ਅਹਿਮ ਰੋਲ ਜਿਹੜਾ ਹੈ ਉਹ ਅਦਾ ਕਰੇਗਾ। ਅੱਜ ਸਲਾਹ ਮਸ਼ਵਰਾ ਕਰਦੇ ਹੋਏ ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਸ਼ਾਂਤੀ ਬਣਾਏ ਰੱਖੋ, ਆਪਣੇ ਆਪੇ ਤੇ ਕਾਬੂ ਰੱਖੋ ਤੇ ਸਹਿਜਤਾ ਨਾਲ ਗੱਲ ਕਰੋ। ਤੁਹਾਡਾ ਗੁੱਸਾ ਇਹ ਫੈਸਲੇ ਵਿੱਚ ਅੜਚਨ ਪਾ ਸਕਦਾ ਹੈ। ਪੁਰਾਣੀਆਂ ਚੀਜ਼ਾਂ ਦਾ ਕੰਮ ਕਰਨ ਵਾਲਿਆਂ ਨੂੰ ਲਾਭ ਅੱਜ ਜ਼ਰੂਰ ਮਿਲੇਗਾ ਤੇ ਆਪਣੀ ਬਚਤ ਦਾ ਇਸਤੇਮਾਲ ਪਰਿਵਾਰ ਦੀ ਸਹੂਲਤਾਂ ਵਾਸਤੇ ਤੁਸੀਂ ਅੱਜ ਕਰੋਗੇ, ਜਿਸ ਕਾਰਨ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਰਹੇਗਾ। ਅੱਜ ਉਪਾਅ ਕੀ ਕਰਨਾ ਹੈ ਕਿ ਸਕੂਲ ਦੇ ਬੱਚਿਆਂ ਨੂੰ ਕਿਤਾਬਾਂ ਤੇ ਕਾਪੀਆਂ ਦਾ ਦਾਨ ਕਰਨਾ ਹੈ। Lucky colour is khaki and lucky number is 20। Scorpio ਯਾਨੀ ਵ੍ਰਿਸ਼ਚਿਕ ਰਾਸ਼ੀ। ਮੀਡੀਆ ਨਾਲ ਜੁੜੇ ਲੋਕਾਂ ਨੂੰ ਅੱਜ ਵਿਰੋਧ ਦਾ ਥੋੜਾ ਸਾਹਮਣਾ ਕਰਨਾ ਪੈ ਸਕਦਾ ਹੈ। ਛੋਟੇ ਭਰਾ ਨਾਲ ਜੇਕਰ ਮਨਮੁਟਾਵ ਚੱਲ ਰਿਹਾ ਹੈ, ਉਹ ਵੱਧ ਸਕਦਾ ਹੈ। ਇਸ ਕਰਕੇ ਸ਼ਾਂਤੀ ਨਾਲ, ਸੰਯਮ ਨਾਲ ਕੰਮ ਲਓ। ਖਿਲਾੜੀਆਂ ਵਾਸਤੇ ਹੋ ਸਕਦਾ ਹੈ ਤੁਹਾਡੀ ਸਿਲੈਕਸ਼ਨ ਜੇ ਆਉਣ ਵਾਲੀ ਹੈ ਤੇ ਤੁਸੀਂ ਟੀਮ ਵਿੱਚ ਤੁਹਾਡਾ ਚੁਣਾਵ ਹੋ ਜਾਏ ਤੇ ਤੁਹਾਨੂੰ ਆਪਣਾ ਖੇਡ ਦਿਖਾਉਣ ਦੀ, ਪ੍ਰਤਿਭਾ ਦਿਖਾਉਣ ਦਾ ਤੁਹਾਨੂੰ ਮੌਕਾ ਮਿਲੇ।
ਅਚਾਨਕ ਸ਼ਾਦੀ ਨੂੰ ਲੈ ਕੇ ਤੁਹਾਨੂੰ ਕੋਈ ਯਾਤਰਾ ਕਰਨੀ ਪੈ ਸਕਦੀ ਹੈ, ਤਿਆਰ ਰਹੋ। ਉਪਾਅ ਕੀ ਕਰਨਾ ਹੈ ਕਿ ਲਾਲ ਰੰਗ ਦੀ ਮਿਠਾਈ ਦਾ ਤੁਸੀਂ ਦਾਨ ਕਰ ਸਕਦੇ ਹੋ ਕਿਸੇ ਵੀ ਧਾਰਮਿਕ ਸਥਾਨ ਤੇ। ਲੱਕੀ ਕਲਰ ਹੈ yellow and lucky number is 12। Sagittarius ਯਾਨੀ ਧਨੂ ਰਾਸ਼ੀ। ਪ੍ਰਾਪਰਟੀ ਖਰੀਦਣ ਲੱਗੇ ਕਾਗਜ਼ਾਤ ਅੱਛੀ ਤਰ੍ਹਾਂ ਚੈੱਕ ਕਰਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਡਾਕੂਮੈਂਟੇਸ਼ਨ ਐਰਰ ਕੋਈ ਨਾ ਕੋਈ ਤੁਹਾਡੇ ਆੜੇ ਆ ਸਕਦੀ ਹੈ। ਬਿਜ਼ਨਸਮੈਨ ਲਈ ਅੱਜ ਦਾ ਦਿਨ ਨਵੇਂ ਕੰਮ ਸ਼ੁਰੂ ਕਰਨ ਦਾ ਹੈ। ਘਰ ਵਿੱਚ ਕੋਈ ਧਾਰਮਿਕ ਤੇ ਮੰਗਲਿਕ ਕੰਮ ਵੀ ਤੁਹਾਡੇ ਹੋ ਸਕਦਾ ਹੈ। ਲੋਕਪ੍ਰਿਯਤਾ ਦੇ ਨਾਲ ਨਾਲ ਜਨ ਸੰਪਰਕ ਤੁਹਾਡਾ ਵਧੇਗਾ। ਜੇਕਰ ਖਾਸ ਕਰਕੇ ਤੁਸੀਂ ਮਾਰਕੀਟਿੰਗ ਵਿੱਚ ਹੋ ਤੇ ਤੁਹਾਡਾ ਨੈਟਵਰਕ ਜਿਹੜਾ ਹੈ ਉਹ ਬਹੁਤ ਅੱਜ ਫੈਲ ਸਕਦਾ ਹੈ। ਕੋਈ ਨਵੇਂ ਇਨਸਾਨ, VIP ਕਿਸੇ ਇਨਸਾਨ ਨਾਲ ਤੁਹਾਡੀ ਮੁਲਾਕਾਤ ਅੱਜ ਹੋ ਸਕਦੀ ਹੈ। ਉਪਾਅ ਕੀ ਕਰਨਾ ਹੈ? ਦੁੱਧ ਵਿੱਚ ਹਲਦੀ ਪਾ ਕੇ ਅੱਜ ਤੁਸੀਂ ਪੀਣਾ ਹੈ। Lucky colour is beige and lucky number is 10। Capricorn ਯਾਨੀ ਮਕਰ ਰਾਸ਼ੀ। ਸਮਾਜਿਕ ਕੰਮਾਂ ਵਿੱਚ ਤੁਸੀਂ ਅੱਜ ਵੱਧ ਚੜ੍ਹ ਕੇ ਹਿੱਸਾ ਲਵੋਗੇ। ਪ੍ਰੇਮ ਸੰਬੰਧਾਂ ਵਿੱਚ ਦੂਸਰੇ ਦੇ ਸੈਂਟੀਮੈਂਟਸ ਦਾ ਧਿਆਨ ਰੱਖਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਚਾਹੇ ਉਹ ਜੀਵਨ ਸਾਥੀ ਹੋ ਜਾਂ ਤੁਹਾਡਾ ਪ੍ਰੇਮੀ ਜਾਂ ਪ੍ਰੇਮਿਕਾ, ਉਹਦੇ ਸੈਂਟੀਮੈਂਟਸ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਤੁਹਾਡੇ ਲਈ। ਗਲਤ ਖਾਣ ਪੀਣ ਦੀ ਆਦਤਾਂ ਨੂੰ ਛੱਡ ਦਿਓ, ਨਹੀਂ ਤਾਂ ਤੁਹਾਡਾ ਪੇਟ ਜਿਹੜਾ ਹੈ ਉਹ ਖਰਾਬ ਰਹਿ ਸਕਦਾ ਹੈ। ਸੰਤਾਨ ਨੂੰ ਲੈ ਕੇ ਕੋਈ ਚਿੰਤਾ ਤੁਹਾਡੇ ਮਨ ਵਿੱਚ ਜਾਗ ਸਕਦੀ ਹੈ, ਪਰ ਸ਼ਾਂਤੀ ਰਾਹੀਂ ਹਰ ਪ੍ਰੋਬਲਮ ਦਾ ਅੱਜ ਤੁਸੀਂ ਹੱਲ ਕਰ ਪਾਓਗੇ। ਉਪਾਅ ਕੀ ਕਰਨਾ ਹੈ? ਸਵੇਰ ਦੀ ਪਹਿਲੀ ਰੋਟੀ ਤੁਸੀਂ ਕਾਂ ਨੂੰ ਤੇਲ ਲਗਾ ਕੇ ਪਾਣੀ ਹੈ। Lucky colour is brown and lucky number is 11। Aquarius ਯਾਨੀ ਕੁੰਭ ਰਾਸ਼ੀ। ਕਾਨੂੰਨੀ ਮਸਲਿਆਂ ਵਿੱਚ ਅੱਜ ਤੁਹਾਨੂੰ ਜਿੱਤ ਮਿਲੇਗੀ, ਫਤਿਹ ਪ੍ਰਾਪਤ ਹੋਏਗੀ। ਜੇਕਰ ਤੁਸੀਂ ਸਟੂਡੈਂਟ ਹੋ, ਵਿਦਿਆਰਥੀ ਹੋ ਤੇ ਕੋਈ ਕੰਪੀਟੀਸ਼ਨ ਵਿੱਚ ਪਾਰਟਿਸਿਪੇਟ ਕਰ ਰਹੇ ਹੋ, ਕੰਪੀਟੀਟਿਵ ਐਗਜ਼ਾਮ ਲਿਖ ਰਹੇ ਹੋ, ਉਹਦੇ ਵਿੱਚ ਵੀ ਤੁਹਾਡੇ ਲਈ ਪੋਜ਼ਿਟਿਵ ਆਊਟਕਮ ਅੱਜ ਮਿਲੇਗੀ। ਤੁਹਾਡੇ ਸ਼ਤਰੂ ਤੁਹਾਡੇ ਸਾਹਮਣੇ ਅੱਜ ਫਿੱਕੇ ਪੈ ਜਾਣਗੇ। ਤੁਸੀਂ ਆਪਣੀ ਸੂਝ-ਬੂਝ ਨਾਲ ਉਹਨਾਂ ਉੱਤੇ ਜਿੱਤ ਪ੍ਰਾਪਤ ਕਰੋਗੇ। ਪਰਿਵਾਰ ਵਿੱਚ ਜੇਕਰ ਕੋਈ ਮਨਮੁਟਾਵ ਚੱਲ ਰਿਹਾ ਹੈ, ਅੱਜ ਉਹਨੂੰ ਸਾਂਝਾ ਨਾ ਕਰੋ। ਅੱਜ ਆਪਣੇ ਆਪ ਵਿੱਚ ਸੰਯਮ ਰੱਖੋ। ਉਪਾਅ ਕੀ ਕਰਨਾ ਹੈ? ਮੰਦਿਰ ਵਿੱਚ ਛਿਲਕੇ ਵਾਲੇ ਬਦਾਮ ਤੁਸੀਂ ਚੜਾਣੇ ਨੇ ਤੇ ਆਂਦੇ ਵਾਰੀ ਅੱਧੇ ਬਦਾਮ ਮੰਦਿਰ ਤੋਂ ਵਾਪਸ ਲੈ ਕੇ ਆਣੇ ਨੇ। Lucky colour is sky blue and lucky number is 12। Pisces ਯਾਨੀ ਮੀਨ ਰਾਸ਼ੀ। ਜੀਵਨ ਸਾਥੀ ਨਾਲ ਬਹਿਸਬਾਜ਼ੀ ਤੋਂ ਅੱਜ ਬਚਣਾ ਹੈ ਤੇ ਰਿਸ਼ਤਿਆਂ ਵਿੱਚ ਕੜਵਾਹਟ ਆ ਸਕਦੀ ਹੈ। ਆਪਣੇ ਬਿਜ਼ਨਸ ਵਿੱਚ ਕਿਸੇ ਨੂੰ ਸਾਂਝੇਦਾਰ ਜਾਂ ਭਾਗੀਦਾਰ ਨਾ ਬਣਾਓ। ਕੋਸ਼ਿਸ਼ ਕਰੋ ਕਿ ਬਿਜ਼ਨਸ ਪ੍ਰਾਈਵੇਟ ਫਰਮ ਦੇ ਵਾਂਗ ਹੀ ਤੁਸੀਂ ਚਲਾਓ।
ਪਾਰਟਨਰਸ਼ਿਪ ਅੱਜ ਤੁਹਾਡੇ ਲਈ ਨੁਕਸਾਨਦੇਹ ਸਾਬਿਤ ਹੋ ਸਕਦੀ ਹੈ। ਨੌਕਰੀ ਜੇਕਰ ਤੁਸੀਂ ਕਰਦੇ ਹੋ, ਇਹ ਦਿਨ ਵਧੀਆ ਬੀਤੇਗਾ। ਤੁਹਾਨੂੰ ਆਪਣੇ ਕਲੀਗਸ ਤੋਂ ਪੂਰਾ ਸਪੋਰਟ ਤੇ ਮਾਨ ਸਨਮਾਨ ਪ੍ਰਾਪਤ ਹੋਏਗਾ। ਜੇਕਰ ਤੁਸੀਂ ਅਨਮੈਰਿਡ ਹੋ ਤੇ ਤੁਹਾਡੇ ਵਾਸਤੇ ਕੋਈ ਮਨ ਮੁਤਾਬਿਕ ਰਿਸ਼ਤਾ ਆਉਣ ਦੀ ਸੰਭਾਵਨਾ ਹੈ। ਉਪਾਅ ਅੱਜ ਕੀ ਕਰਨਾ ਹੈ ਕਿ ਧਾਰਮਿਕ ਸਥਾਨ ਤੇ ਗੁਪਤ ਦਾਨ ਦੇਣਾ ਹੈ। Lucky colour is white and lucky number is 4। ਪਿਆਰੇ ਦਰਸ਼ਕੋ, ਇਹ ਸੀ ਤੁਹਾਡਾ ਖਾਸ ਪ੍ਰੋਗਰਾਮ ਅੱਜ ਦਾ ਰਾਸ਼ੀਫਲ। ਮੈਂ Astrologer ਤੇ ਵਾਸਤੂ ਐਕਸਪਰਟ JIshnu Gupta ਤੁਹਾਡੇ ਸਾਹਮਣੇ ਕੱਲ ਫੇਰ ਹਾਜ਼ਰ ਹੋਵਾਂਗਾ ਇਸੇ ਚੈਨਲ ਇਸੇ ਟਾਈਮ ਤੇ ਨਵੇਂ ਰਾਸ਼ੀਫਲ, ਨਵੇਂ ਉਪਾਅ, ਲੱਕੀ ਕਲਰ ਤੇ ਲੱਕੀ ਨੰਬਰ ਲੈ ਕੇ। ਅੱਜ ਲਈ ਮੈਨੂੰ ਇਜਾਜ਼ਤ ਦੇ ਦਿਓ। ਮੈਂ ਰੱਬ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਤੁਹਾਡਾ ਅੱਜ ਦਾ ਦਿਨ ਲੱਕੀ ਰਹੇ, ਸ਼ੁਭ ਰਹੇ, ਮੰਗਲਕਾਰੀ ਰਹੇ। ਨਮਸਕਾਰ, ਸਤਿ ਸ੍ਰੀ ਅਕਾਲ।